ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਈਮੇਲ ਆਈ ਹੈ ਨਿਊਯਾਰਕ ਤੋਂ ਡਾਕਟਰ ਅਰਵਿੰਦਰ ਸਿੰਘ ਜੀ ਦੀ। ਇਹ ਲਿਖਦੇ ਹਨ, Khalistan ਦਾ ਮੁੱਦਾ ਉਭਾਰਨ ਲਈ ਤੁਸੀਂ ਚੰਗਾ ਕੰਮ ਕੀਤਾ ਹੈ। ਜੀਓ ਟੀਵੀ ਤੇ ਹੁਣੇ ਤੁਹਾਡੇ ਕਲਿੱਪਸ ਦੇਖ ਕੇ ਹਟਿਆ ਹਾਂ। ਡਾਕਟਰ ਸਾਹਿਬ, ਤੁਹਾਨੂੰ ਮੁਬਾਰਕਾਂ ਤੇ ਜੀਓ ਟੀਵੀ ਅਤੇ ਹਾਮਿਦ ਮੀਰ ਦਾ ਧੰਨਵਾਦ। ਮੈਂ ਉਮੀਦ ਕਰਦਾ ਹਾਂ ਕਿ ਪਾਕਿਸਤਾਨ ਦੇ ਕਾਨੂੰਨ ਘਾੜੇ ਅਤੇ ਫੈਸਲੇ ਲੈਣ ਵਾਲੇ ਲੋਕ ਇਸ ਤੋਂ ਵੀ ਇੱਕ ਕਦਮ ਹੋਰ ਅੱਗੇ ਜਾਂਦਿਆਂ Khalistan ਲਈ ਕੂਟਨੀਤਿਕ ਮਦਦ ਕਰਨ। ਰੱਬ ਰਾਖਾ। ਇਸੇ ਮੁੱਦੇ ਤੇ ਇਸਲਾਮਾਬਾਦ ਤੋਂ ਅਸਦ ਰਹਿਮਾਨ ਜੀ ਨੇ ਫੇਸਬੁੱਕ ਮੈਸੇਜ ਭੇਜਿਆ। ਡਾਕਟਰ ਸਾਹਿਬ, ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।
ਕਿਸੇ ਸੌਰੀ ਕੇਸ ਹੁਣ ਹਾਮਿਦ ਮੀਰ ਦੇ ਹੱਥ ਲੱਗ ਗਿਆ ਹੈ। ਸਮੇਂ-ਸਮੇਂ ਹੁਣ ਬਹਾਦਰੀ ਦੇ ਨਾਲ ਗੱਲ ਕਰੇਗਾ। ਬਹਾਦਰ ਪੱਤਰਕਾਰ ਹੈ। ਧੰਨਵਾਦ ਜੀ ਡਾਕਟਰ ਸਾਹਿਬ।
ਡਾਕਟਰ ਅਰਵਿੰਦਰ ਸਿੰਘ ਜੀ ਔਰ ਭਾਈਜਾਨ ਅਸਦ ਰਹਿਮਾਨ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਜਿਹੜੀ ਹੈ ਮੁਬਾਰਕਬਾਦ ਦਿੱਤੀ ਹੈ। ਮੈਂ ਸਮਝਦਾ ਵੀ ਇਸ ਦੇ ਲਈ ਸਾਡੇ T V eighty-four ਦੇ ਵਿਊਅਰਸ, ਲਿਸਨਰਸ, ਸਰੋਤੇ ਉਹ ਵਧਾਈ ਦੇ ਹੱਕਦਾਰ ਨੇ, ਕਿਉਂਕਿ ਉਹਨਾਂ ਦੇ ਹੌਸਲੇ ਦੇ ਨਾਲ, ਉਹਨਾਂ ਦੀ ਆਰਥਿਕ ਵਿੱਤੀ ਮਦਦ ਦੇ ਨਾਲ ਅਸੀਂ ਪਿਛਲੇ ਲਗਭਗ ਚਾਰ ਸਾਲ ਤੋਂ ਸਟੈਂਡ ਕੀਤੇ ਔਰ ਅੱਜ T V eighty-four ਰਾਹੀਂ ਸਾਡੀ ਆਵਾਜ਼ ਆਜ਼ਾਦੀ ਦੀ ਔਰ ਸਾਡੇ ਹਮਸਾਏ ਮੁਲਕ ਪਾਕਿਸਤਾਨ, ਸਾਡੇ ਕਸ਼ਮੀਰੀ ਭਰਾਵਾਂ ਦੀ ਗੱਲ ਜਿਹੜੀ ਹੈ ਅਸੀਂ ਦੁਨੀਆ ਤੱਕ ਪਹੁੰਚਾ ਰਹੇ।
ਜੀ। ਜੀ
ਔਰ ਅਸੀਂ ਇਹ ਉਮੀਦ ਵੀ ਕਰਦੇ ਹਾਂ ਕਿ ਇਸ, ਜਿਵੇਂ ਡਾਕਟਰ ਰਵਿੰਦਰ ਸਿੰਘ ਹੋਰਾਂ ਨੇ ਕਿਹਾ ਕਿ ਜਿਹੜੇ law makers, opinion makers, decision makers, ਮੈਂ ਇਹ ਤਿੰਨ ਸ਼ਬਦ ਇਸਤੇਮਾਲ ਕਰਦਾ।
ਜੀ।
ਓਪੀਨੀਅਨ ਮੇਕਰ ਹੁੰਦੇ ਨੇ ਜਿਹੜੇ ਮੋਸਟਲੀ ਮੀਡੀਆ ਦੇ ਵਿੱਚ ਲੋਕ ਨੇ, ਲਿਖਣ ਵਾਲੇ ਨੇ, ਟੀਵੀ ਦੇ ਐਂਕਰ ਨੇ ਔਰ ਇੱਥੋਂ ਦੇ ਕੰਟੈਕਸਟ ਦੇ ਵਿੱਚ ਥਿੰਕ ਟੈਂਕਸ, ਯੂਨੀਵਰਸਿਟੀਜ਼, ਜਿਹੜੇ ਕਿ ਇਨਫੈਕਟ ਉਹਨਾਂ ਨੂੰ ਕਿਸੇ ਕੇਸ ਦੇ ਉੱਤੇ ਰਿਸਰਚ ਕਰਕੇ ਉਸ ਦੇ ਲਈ ਓਪੀਨੀਅਨ ਕ੍ਰੀਏਟ ਕਰਦੇ ਨੇ। ਔਰ ਅਸਲ ਦੇ ਵਿੱਚ ਲਾਅ ਮੇਕਰਸ ਜਾਂ ਡਿਸੀਜਨ ਮੇਕਰਸ ਇਹ ਤਾਂ ਬਾਅਦ ਚ ਆਉਂਦੇ ਨੇ, ਸਭ ਤੋਂ ਪਹਿਲਾ ਪਾਰਟ ਓਪੀਨੀਅਨ ਮੇਕਰਸ ਦਾ ਹੁੰਦਾ ਹੈ। ਔਰ ਇਹ ਬੜਾ ਇੰਪੋਰਟੈਂਟ ਹੁੰਦਾ ਹੈ ਕਿ ਔਰ ਮੀਡੀਆ ਦਾ ਰੋਲ ਅੱਜ ਦੇ ਪੀਰੀਅਡ 'ਚ ਖਾਸ ਤੌਰ ਤੇ, ਔਰ ਇਹ ਗੱਲ ਸਾਡੇ ਦੋਵੇਂ Punjab ਾਂ ਦੇ ਔਰ ਦੋਵੇਂ ਉਸ ਖਿੱਤਿਆਂ ਦੇ ਲਈ ਟਰੂ ਹੈ ਕਿ ਸਾਡੇ ਲੋਕਾਂ ਨੂੰ ਬਹੁਤਾ ਪੜ੍ਹਨ ਪੜ੍ਹਾਉਣ ਦਾ ਸ਼ੌਕ ਨਹੀਂ ਹੈ।
ਜੀ
ਚਟਪਟੀਆਂ ਖਬਰਾਂ ਤਾਂ ਅਸੀਂ ਪੜ੍ਹ ਲਾਂਗੇ ਜਾਂ ਕੋਈ ਹੋਰ ਇੱਕ ਦੂਸਰੇ ਦੀ ਜਿਹੜੀ ਗਾਲੀ ਗਲੋਚ ਵਾਲੀਆਂ ਖਬਰਾਂ ਨੇ, ਪਰ ਅਦਰਵਾਈਜ਼ ਪੜ੍ਹਨ ਦਾ ਸ਼ੌਕ ਨਹੀਂ ਹੈ। ਸੋ ਅੱਜ ਜਿਹੜਾ ਬਹੁਤ ਵੱਡਾ ਜ਼ਰੀਆ ਜਾਣਕਾਰੀ ਦਾ, ਇਨਫੋਰਮੇਸ਼ਨ ਦਾ, ਹੈ ਉਹ ਇਲੈਕਟ੍ਰੋਨਿਕ ਮੀਡੀਆ, ਟੈਲੀਵਿਜ਼ਨ ਹੈ।
ਜੀ
ਟੈਲੀਵਿਜ਼ਨ ਇਸ ਲਈ ਅਸੀਂ ਬਹੁਤ ਸੈਂਸਿਟਿਵ ਹੁੰਦੇ ਹਾਂ ਵੀ ਕਿੱਥੇ ਕੀ ਆਇਆ, ਕੀ ਛਪਿਆ। ਛਪਿਆ ਵਾਲਾ ਵੀ ਹੁੰਦਾ ਸੀ ਇੱਕ ਜ਼ਮਾਨੇ 'ਚ, ਪਰ ਅੱਜ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਗੱਲ ਕਿਤੇ ਦੀ ਕਿਤੇ ਪਹੁੰਚ ਜਾਂਦੀ ਹੈ। ਔਰ ਬਹੁਤ ਚੰਗੀ ਗੱਲ ਹੈ ਕਿ ਜੀਓ ਟੀਵੀ ਦੇ ਹਾਮਦ ਮੀਰ ਵਰਗੇ, ਜਿਹੜੇ ਕਿ ਇੱਕ ਦਲੇਰ ਜਰਨਲਿਸਟ ਨੇ, ਐਂਕਰ ਨੇ, ਉਹਨਾਂ ਨੇ ਇਸ ਇਸ਼ੂ ਨੂੰ ਚੁੱਕਿਆ। ਔਰ ਉਸ ਤੋਂ ਵੀ ਚੰਗੀ ਗੱਲ ਸੀ ਕਿ ਉਹਨਾਂ ਨੇ ਤਿੰਨੋਂ ਪ੍ਰੋਮੀਨੈਂਟ ਪਾਰਟੀਆਂ ਜਿਹੜੀਆਂ ਨੇ, ਮੁਸਲਿਮ ਲੀਗ ਨੂਨ ਔਰ ਤਹਿਰੀਕੇ ਇਨਸਾਫ ਔਰ ਪਾਕਿਸਤਾਨ ਪੀਪਲਸ ਪਾਰਟੀ ਦੇ ਜਿਹੜੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਪੈਨਲ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਇਹ ਸਵਾਲ ਪੁੱਛਿਆ। ਹਾਲਾਂ ਉਹਨਾਂ ਦੀ ਰਿਲੈਕਟੈਂਸ ਸਮਝ ਆ ਸਕਦੀ ਹੈ, ਕਿਉਂਕਿ India ਦਾ ਪਤਾ ਨਹੀਂ ਕੀ ਇਹ ਛਾਪਾ ਹੈ, ਕੀ ਹੈ ਕਿ ਆਪਣੀ ਗੱਲ। ਹੁਣ ਉਹ ਤਾਂ ਇੱਕ ਪਾਸੇ ਮੋਦੀ ਪੰਦਰਾਂ ਅਗਸਤ ਨੂੰ ਦਿੱਲੀ 'ਚ ਇਸ ਕਿਸਮ ਦਾ ਬੱਕੜਵਾਦ ਕਰ ਰਿਹਾ ਸੀ ਤੇ ਦੂਸਰੇ ਪਾਸੇ ਉਹਨਾਂ ਦਾ ਇੱਕ ਸੀਨੀਅਰ ਜਨਰਲ ਜਿਹੜਾ ਰਿਟਾਇਰਡ, ਜਿਹੜਾ ਕਿ ਆਰਐਸਐਸ ਦਾ ਵੱਡਾ ਆਈਡੀਓਲੋਗ ਹੈ, ਬਹੁਤ ਸਾਰੇ ਉਹਨਾਂ ਦੇ ਟੀਵੀ ਸ਼ੋਜ਼ ਤੇ ਬੈਠਾ ਹੁੰਦਾ ਐਕਸਪਰਟ ਬਣ ਕੇ, ਉਹ ਮਦਰਾਸ ਦੀ ਜਿਹੜੀ ਆਈਆਈਟੀ ਸਟੂਡੈਂਟਸ ਨੂੰ ਕਹਿ ਰਿਹਾ ਸੀ ਕਿ ਜੀ ਸਾਡੀ ਜਨਰੇਸ਼ਨ ਨੇ ਪਾਕਿਸਤਾਨ ਨੂੰ ਦੋ ਹਿੱਸਿਆਂ 'ਚ ਤੋੜਿਆ ਔਰ ਤੁਹਾਡਾ ਕੰਮ ਇਹ ਹੈ ਤੁਹਾਡੀ ਜਨਰੇਸ਼ਨ ਨੂੰ ਚਾਰ ਹਿੱਸਿਆਂ 'ਚ ਤੋੜੇ ਤਾਂ ਤੁਸੀਂ ਚੈਨ ਦੇ ਨਾਲ ਸੌਂ ਸਕਦੇ।
ਜੀ
ਹੁਣ ਔਰ ਇੱਕੋ ਵੇਲੇ ਔਰ ਜਦੋਂ ਉਹ ਇੱਧਰ ਕਹਿ ਰਿਹਾ ਸੀ, ਮੋਦੀ ਜਿਹੜਾ ਉੱਥੇ ਬਲੋਚਿਸਤਾਨ ਦੀ ਗੱਲ ਜਿਹੜੀ ਹੈ ਉਹ ਕਰ ਰਿਹਾ ਸੀ ਜੀ ਮੈਨੂੰ ਬਹੁਤ ਮੁਬਾਰਕਾਂ ਆਈਆਂ ਕਿ ਜੀ ਅਸੀਂ ਆਲ ਪਾਰਟੀ ਮੀਟਿੰਗ ਦੇ ਵਿੱਚ ਚੁੱਕੇ। ਸੋ ਜ਼ਾਹਰ ਹੈ ਕਿ ਵੀ ਜਿਵੇਂ ਪੰਜਾਬੀ ਚ ਕਹਿੰਦੇ ਨੇ ਕਿ ਭਾਈ ਹੁਣ ਤਾਂ ਆ ਚੜੇ ਨੇ, ਸਿਰ ਆ ਚੜੇ ਨੇ, ਹੁਣ ਕਦੋਂ ਜਾਗਣਾ। ਇਹ ਤਾਂ ਠੀਕ ਹੈ ਵੀ ਅਸੀਂ ਬਹੁਤਾ ਲੰਬਾ ਪਹਿਲਾਂ ਪਲਾਨ ਨਹੀਂ ਕਰਦੇ, ਪਰ ਜਦੋਂ ਐਨ ਪਿੰਡ ਦੇ ਬਾਹਰ ਜਿਹੜੇ ਧਾੜਵੀ ਆ ਕੇ ਜਾਂ ਹਮਲਾਵਰ ਆ ਜਾਂਦਾ ਸੀ, ਕਹਿੰਦੇ ਸੀ ਚੱਕ ਲੋ ਡਾਂਗਾ ਬਈ ਹੁਣ ਤੇ ਸਿਰ ਤੇ ਆ ਚੜਿਆ, ਹੁਣ ਕਦੋਂ ਜਾਗੋਗੇ।
ਜੀ ਜੀ ਜੀ
ਸੋ ਮੈਂ ਸਮਝਦਾ ਵੀ ਅਸੀਂ ਤਾਂ ਪਿਛਲੇ ਤਿੰਨ ਦਹਾਕਿਆਂ ਤੋਂ particularly for the last seventy years ਸਫਰ ਕਰ ਹੀ ਰਹੇ ਹਾਂ, ਲੇਕਿਨ ਸਾਡੀ ਜਿਹੜੀ ਉਮੀਦ ਔਰ ਆਸ ਰਹੀ, ਔਰ ਮੈਂ ਇਹ ਗੱਲ ਦੁਹਰਾਉਂਦਾ ਕਿ ਜਦੋਂ ਬੰਗਲਾਦੇਸ਼ ਬਣਾ ਦਿੱਤਾ ਪਾਕਿਸਤਾਨ ਤੋੜ ਕੇ, ਔਰ ਉਦੋਂ ਅਜੇ ਸਾਡਾ ਵੀ ਇੱਕ ਤਬਕਾ ਅਜੇ ਜੂਨ ਚੁਰਾਸੀ ਦੇਖਿਆ ਨਹੀਂ ਸੀ, ਦਿਮਾਗ ਦੇ ਉੱਤੇ ਜਿਹੜਾ ਚੜ੍ਹੀ ਸੀ ਬੜੀ ਬਹਾਦਰੀ, ਔਰ ਸਿੱਖ ਸਟੂਡੈਂਟਸ ਦਾ ਇੱਕ ਗਰੁੱਪ ਸਰਦਾਰ ਕਪੂਰ ਸਿੰਘ ਜਿਹੜੇ ਸਿੱਖ ਦਾਨਿਸ਼ਵਰ ਹੋਏ ਨੇ ਵੀਹਵੀਂ ਸਦੀ ਦੇ, ਅਲਾਮਾ ਇਕਬਾਲ ਤੋਂ ਬੜੇ ਪ੍ਰਭਾਵਿਤ ਔਰ ਕਾਇਦੇ ਆਜ਼ਮ ਤੋਂ ਪ੍ਰਭਾਵਿਤ, ਉਹਨਾਂ ਨੇ ਉਹਨਾਂ ਨੂੰ ਮਿਲਣ ਗਏ। ਔਰ ਕਿਉਂਕਿ ਉਦੋਂ ਇਹ ਬੜੀਆਂ ਜਿਹੜੀ ਪਿਕਚਰ ਚੱਲ ਰਹੀਆਂ ਸੀ ਕਿ ਜਨਰਲ ਨਿਆਜ਼ੀ ਨੇ ਜਨਰਲ ਜਗਜੀਤ ਸਿੰਘ ਅਰੋੜਾ ਦੇ ਸਾਹਮਣੇ ਜਿਹੜਾ ਉਹ ਸਰੈਂਡਰ ਕੀਤਾ ਔਰ ਬੜੇ ਉਹਨਾਂ ਨੇ ਬੜੀ ਖੁਸ਼ੀ ਦਾ ਇਜ਼ਹਾਰ ਕੀਤਾ। ਸਰਦਾਰ ਸਾਹਿਬ ਚੁੱਪ ਰਹੇ, ਬਿਲਕੁਲ ਗੰਭੀਰ, ਔਰ ਸਟੂਡੈਂਟਸ ਇੱਕ ਵਾਰੀ ਤਾਂ ਘਬਰਾਏ ਵੀ ਪਤਾ ਨਹੀਂ ਅਸੀਂ ਕੋਈ ਗਲਤ ਤਾਂ ਨਹੀਂ ਕਹਿ ਦਿੱਤਾ।
ਜੀ।
ਔਰ ਉਹਨਾਂ ਨੇ ਫਿਰ ਉਹਨਾਂ ਨੂੰ ਦੇਖ ਕੇ ਕਿਹਾ, ਉਹਨਾਂ ਨੇ ਕਿਹਾ ਇਹ ਖੁਸ਼ ਹੋਣ ਦਾ ਵੇਲਾ ਨਹੀਂ, ਰੋਣ ਦਾ ਵੇਲਾ। ਉਹ ਕਹਿੰਦੇ ਜੀ ਕਿਉਂ?
ਉਹ ਕਹਿੰਦਾ ਜੀ ਹੁਣ ਭਾਰਤ ਦੇ ਵਿੱਚ ਘੱਟ ਗਿਣਤੀਆਂ ਦੀ ਸ਼ਾਮਤ ਆਏਗੀ, ਮਾਈਨੋਰਿਟੀਜ਼ ਦੀ ਸ਼ਾਮਤ ਆਏਗੀ ਜਾਂ ਜਿਹਨਾਂ ਨੂੰ ਅਕਲੀਅਤਾਂ ਦੀ ਸ਼ਾਮਤ ਆਏਗੀ। ਹੁਣ ਜ਼ਾਹਰ ਹੈ ਕਿ ਤੁਸੀਂ, ਔਰ ਇਹ ਇਕਹੱਤਰ ਦੀ ਗੱਲ ਹੈ ਕਿ ਜੂਨ ਚੁਰਾਸੀ, ਉਸ ਤੋਂ ਬਾਅਦ ਚੌਦਾਂ ਪੰਦਰਾਂ ਸਾਲ ਬਾਅਦ ਹੁੰਦਾ ਕਿ ਪਾਕਿਸਤਾਨ ਦਾ ਸਟਰੋਂਗ ਹੋਣਾ ਗਾਰੰਟੀ ਸੀ ਕਿ ਭਾਰਤ ਦੇ ਵਿੱਚ ਜਿਹੜੀਆਂ ਮਾਈਨੋਰਿਟੀਜ਼ ਨੇ, ਸਿੱਖ, ਮੁਸਲਮਾਨ, ਈਸਾਈ, ਇਹ ਜਿਹੜੇ ਨੇ ਉਹ ਸੇਫ ਨੇ, ਕਿਉਂਕਿ ਉਹਨਾਂ ਨੂੰ ਇਹ ਡਰ ਸੀ ਕਿ ਵੀ ਇਹ ਜੇ ਇੱਥੇ ਇਹਨਾਂ ਨਾਲ ਕੁਝ ਕੀਤਾ, ਪਾਕਿਸਤਾਨ ਕਾਇਮ ਹੈ।
ਜੀ।
ਔਰ ਅਸੀਂ ਸਮਝਦੇ ਹਾਂ ਕਿ ਇਹ ਸਿਚੁਏਸ਼ਨ ਜਿਹੜੀ ਹੈ ਜਿਉਂ-ਜਿਉਂ ਫਿਰ ਬਦਲਦੀ ਚਲੀ ਗਈ ਔਰ ਅੱਜ ਜਿਸ ਮੁਕਾਮ ਤੇ ਅਸੀਂ ਖੜੇ ਹਾਂ ਆ ਕੇ, ਸਾਡੇ ਲਈ ਜਿਹੜੀਆਂ ਭਾਰਤ ਦੇ ਵਿੱਚ ਇੱਕ ਸੌ ਸੱਤਰ ਮਿਲੀਅਨ ਦੇ ਕਰੀਬ ਮੁਸਲਮਾਨ ਹੈ, ਆਲਮੋਸਟ ਤੀਹ ਮਿਲੀਅਨ ਕ੍ਰਿਸਚੀਅਨਸ ਨੇ, ਪੱਚੀ ਛੱਬੀ ਮਿਲੀਅਨ ਸਿੱਖ ਨੇ, ਪੰਜ ਮਿਲੀਅਨ ਭਾਰਤ ਦੇ ਨਕਸ਼ੇ ਦੀ ਕੈਦ ਤੋਂ ਬਾਹਰ ਨੇ। ਔਰ ਪਾਕਿਸਤਾਨ ਦਾ ਸਟਰੋਂਗ ਹੋਣਾ, ਵਾਇਬਲ ਹੋਣਾ, ਜਿਹੜਾ ਕਿ ਪਾਕਿਸਤਾਨ ਨੇ ਸੱਤਰ ਸਾਲ ਚ ਸਾਬਤ ਕੀਤਾ ਕਿ ਉਹਨੇ ਕਿੰਨੇ ਚੈਲੰਜਸ ਲਏ ਨੇ, ਇੱਕੋ ਵੇਲੇ India ਦੇ ਨਾਲ ਵੀ ਲਏ, ਦੂਸਰੇ ਪਾਸੇ ਅਫਗਾਨ ਜਦੋਂ ਉੱਨੀ ਸੌ ਉਨਾਸੀ ਚ ਸੋਵੀਅਤ ਯੂਨੀਅਨ ਨੇ ਹਮਲਾ ਕੀਤਾ, ਉਸ ਸਿਚੁਏਸ਼ਨ ਨੂੰ ਡੀਲ ਕੀਤਾ, ਨੌਂ ਗਿਆਰਾਂ ਤੋਂ ਬਾਅਦ ਡੀਲ ਕੀਤਾ, ਜਿਹੜੀਆਂ ਇਹਨਾਂ ਦੀਆਂ ਏਜੰਸੀਆਂ ਉੱਥੇ ਗੜਬੜ ਕਰਦੀਆਂ ਨੇ, ਰੋਜ਼ ਕੁਛ ਨਾ ਕੁਛ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਡੀਲ ਕੀਤਾ।
ਜੀ
ਸੋ ਉਹ ਵਾਰ ਹਾਰਡਨਡ ਵੀ ਨੇ ਔਰ ਉਹਨਾਂ ਨੇ ਸਾਬਤ ਕੀਤਾ ਕਿ ਇਹਦੇ ਬਾਵਜੂਦ ਕਿ ਕਿਸ ਕਿਸਮ ਦੀਆਂ ਦੁਸ਼ਵਾਰੀਆਂ ਨੇ, ਪਾਕਿਸਤਾਨ ਐਜ਼ ਏ ਸਟੇਟ ਜਿਹੜਾ ਉਹ ਸਰਵਾਈਵ ਕੀਤਾ। ਔਰ ਸਾਡੇ ਲਈ ਇਹ ਜ਼ਰੂਰੀ ਹੈ ਕਿ ਪਾਕਿਸਤਾਨ ਮਜ਼ਬੂਤ ਮੁਲਕ ਹੋਏ, ਮਜ਼ਬੂਤ ਦੇਸ਼ ਹੋਏ।
ਜੀ
ਔਰ ਇਹ ਹੁਣ ਟਾਈਮ ਹੈ ਕਿ ਪਾਕਿਸਤਾਨ ਨੂੰ ਬਜਾਏ ਕਿ ਤੁਸੀਂ ਇਹਨਾਂ ਤੋਂ ਡਿਫੈਂਸਿਵ ਪਹੁੰਚ ਰੱਖ ਕੇ ਇੱਕ ਕਦਮ ਜਿਹੜਾ ਉਹ ਪਿੱਛੇ ਰਹਿ ਕੇ ਜੇ ਉਹ ਇਹ ਨਾ ਕਰ ਦੇਣ, ਹੁਣ ਇਹ ਹੈ ਕਿ ਵੀ ਉਹ ਜਿਵੇਂ ਨੈਪੋਲੀਅਨ ਬੋਨਾਪਾਰਟ ਨੇ ਕਿਹਾ ਸੀ ਕਿ the best form of defence is attack and attack and attack.
ਜੀ।
ਔਰ ਇਹ ਹੁਣ ਉਹਨਾਂ ਦੇ opinion makers, law makers parliament 'ਚ ਬੈਠੇ ਨੇ, ਡਿਸੀਜਨ ਮੇਕਰ। ਪਾਕਿਸਤਾਨ ਦੇ ਵਿੱਚ ਫੌਜ ਦਾ ਇੱਕ ਵੱਡਾ ਰੋਲ ਹੁੰਦਾ ਹੈ ਡਿਸੀਜਨ ਮੇਕਿੰਗ ਦੇ ਵਿੱਚ। ਇਹ ਹੁਣ ਤਿੰਨੋਂ ਹੀ ਜਿਹੜੇ ਸ਼ੋਬਿਆਂ ਦੇ ਲੋਕ ਨੇ, ਉਹ ਦੇਖਣ ਕਿ ਭਾਈ ਉਹਨਾਂ ਨੇ ਕੀ ਕਰਨਾ। ਪਰ ਇੱਕ ਗੱਲ, ਜੇ ਨਿਊਕਲੀਅਰ ਨੇ ਪਾਕਿਸਤਾਨ ਨੂੰ ਸੇਵ ਕੀਤਾ ਕਿ ਉਹਨਾਂ ਨੂੰ ਅਜੇ ਤੱਕ ਜਿਹੜਾ ਉਹ ਸਿੱਕਮ ਤੇ ਨੇਪਾਲ ਨਹੀਂ ਬਣਾਇਆ, ਤੇ ਫਿਰ ਇਹਨਾਂ ਹਿੰਦੂਤਵੀਆਂ ਦਾ ਤੋੜ ਸਿੱਖ ਫੈਕਟਰ ਹੈ।
ਜੀ
ਜਦੋਂ ਸਿੱਖ ਔਰ ਮੁਸਲਮਾਨ ਇਕੱਠਾ ਹੋ ਜਾਂਦਾ ਹੈ, ਖਲੋਂਦਾ ਹੈ, ਅਸੀਂ ਇੱਥੇ ਦੇਖਿਆ ਪ੍ਰੋਟੈਸਟ ਦੇ ਮੌਕੇ ਵੀ, ਉਦੋਂ ਫਿਰ ਇਹਨਾਂ ਦਾ ਰਿਐਕਸ਼ਨ ਦੇਖਣ ਵਾਲਾ ਹੁੰਦਾ। ਔਰ ਅਸੀਂ ਸਮਝਦੇ ਹਾਂ ਕਿ ਵੀ ਇਹ ਉਹਨਾਂ ਦਾ ਜਿਹੜਾ ਉਹ ਤੋੜ ਹੈ। ਔਰ ਹੁੰਦਾ ਅਸੀਂ ਦੇਖਦੇ ਹਾਂ ਕਿ ਵੀ ਇਹਨਾਂ ਦੇ opinion makers, decision makers, law makers ਨੂੰ ਕਦੋਂ ਇਹ ਗੱਲ ਸਮਝ ਆਏਗੀ।
ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਕਬੀਰ ਸਾਹਿਬ ਦਾ ਗੌੜੀ ਕਬੀਰ ਜੀ ਦਾ ਸ਼ਬਦ ਚੁਣਿਆ,
ਜੀ।
ਰਾਜਾ ਰਾਮ ਤੂੰ ਐਸਾ ਨਿਰਭਉ, ਤਰਨ ਤਾਰਨ ਰਾਮ ਰਾਇਆ ਰਹਾਉ।
ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੁਮ ਹੋ ਹਮ ਨਾਹੀ, ਅਬ ਹਮ ਤੁਮ ਏਕ ਭਏ ਹੈਂ, ਏਕੈ ਦੇਖਤ ਮਨ ਪਤਿਆਹੀ। ਜਬ ਬੁੱਧ ਹੋਤੀ ਤਬ ਬਲ ਕੈਸਾ, ਅਬ ਬੁੱਧ ਬਲ ਨਾ ਖਟਾਹੀ। ਕਹਿ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ।
ਭਾਈ
ਕਬੀਰ ਸਾਹਿਬ ਨੇ ਇਸ ਸ਼ਬਦ ਦੇ ਵਿੱਚ ਇਹ ਯਾਦ ਕਰਵਾਇਆ ਕਿ ਅਲਟੀਮੇਟਲੀ ਇਸ ਦੁਨੀਆ ਦਾ, ਇਸ ਕਾਇਨਾਤ ਦਾ ਮਾਲਕ ਰੱਬ ਹੈ। ਰਾਮ ਦਾ ਮਤਲਬ ਕੋਈ ਦਸ਼ਰਥ ਦਾ ਪੁੱਤਰ ਰਾਮ ਨਹੀਂ ਹੈ, ਰਾਮ ਦਾ ਮਤਲਬ ਹੈ ਰਮਿਆ ਹੋਇਆ, ਓਮਨੀ ਪ੍ਰੈਜ਼ੈਂਟ, ਜਿਹੜਾ ਹਰ ਥਾਂ ਤੇ ਮੌਜੂਦ ਹੈ, ਸਾਰੀ ਕਾਇਨਾਤ 'ਚ ਮੌਜੂਦ ਹੈ।
ਜੀ
ਔਰ ਉਹਨਾਂ ਨੇ ਕਿਹਾ ਵੀ ਉਹ ਜਿਹੜਾ ਰੱਬ ਹੈ ਉਹ ਨਿਰਭਉ ਹੈ, ਕਿਸੇ ਖੌਫ 'ਚ ਨਹੀਂ ਹੁੰਦਾ, ਔਰ ਉਹੀ ਹੈ ਜਿਹੜਾ ਅਲਟੀਮੇਟਲੀ ਹਰ ਦੁਨੀਆ ਦੇ ਵਛਿੰਦੇ ਦਾ, ਜੀਵ ਦਾ ਜਿਹੜਾ ਉਹ ਉਧਾਰ ਕਰਦਾ ਹੈ, ਉਹਨਾਂ ਨੂੰ ਜਿਹੜਾ ਇਹ ਸਾਰੇ ਤੋਂ ਛਡਾਉਂਦਾ ਹੈ ਮਾਇਆ ਦੇ ਮੋਹ ਤੋਂ। ਔਰ ਫਿਰ ਕਬੀਰ ਸਾਹਿਬ ਨੇ ਬੜੇ ਸਾਦਾ ਸ਼ਬਦਾਂ 'ਚ ਇਹ ਗੱਲ ਸਮਝਾਈ ਕਿ ਜਦੋਂ ਤੱਕ ਸਾਡੇ ਅੰਦਰ ਹੁਮ ਹੈ, ਹਉਮੈ, ਮੈਂ, ਜਬ ਹਮ ਹੋਤੇ ਤਬ ਤੁਮ ਨਾਹੀ, ਕਿ ਅੰਦਰ ਸਾਡੇ ਇੱਕ ਵੇਲੇ ਇੱਕ ਚੀਜ਼ ਰਹਿ ਸਕਦੀ ਹੈ, ਜਾਂ ਤਾਂ ਹੁਮ ਰਹੇਗੀ, ਈਗੋ, ਹਮ ਹੋਤੇ ਹੈ ਜਿਹਨੂੰ ਕਹਿੰਦੇ ਨੇ, ਤੇ ਜਾਂ ਰੱਬ ਆਏਗਾ।
ਜੀ
ਜਦੋਂ ਰੱਬ ਆਂਦਾ ਫਿਰ ਹਉਮੈ ਹੰਕਾਰ ਨਹੀਂ ਰਹਿੰਦਾ, ਔਰ ਫਿਰ ਹਿਊਮਿਲਿਟੀ ਆਉਂਦੀ ਹੈ, ਨਿਮਰਤਾ ਆਉਂਦੀ ਹੈ, ਆਜ਼ਜ਼ੀ ਆਉਂਦੀ ਹੈ, ਜਿਸ ਦੇ ਨਾਲ ਅਸੀਂ ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੁਮ ਹੋ ਹਮ ਨਾਹੀ, ਕਿ ਜਦੋਂ ਹੇ ਨਿਰੰਕਾਰ, ਹੇ ਵਾਹਿਗੁਰੂ, ਜਦੋਂ ਤੂੰ ਆ ਗਿਆ ਤੇ ਮੇਰੇ ਵਿਚਲੀ ਮੈਂ ਜਿਹੜੀ ਹੈ ਉਹ ਨਿਕਲ ਗਈ। ਅਬ ਹਮ ਤੁਮ ਏਕ ਭਏ ਹੈ, ਏਕੈ ਦੇਖਤ ਮਨ ਪਤਿਆਹੀ। ਔਰ ਫਿਰ ਫਰਕ ਹੀ ਨਹੀਂ ਰਹਿੰਦਾ ਕਿ ਜਦੋਂ ਰੱਬ ਆ ਕੇ ਬੈਠ ਜਾਂਦਾ ਹੈ, ਰੱਬ ਦੇ ਨਾਲ ਅਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ, ਦਿਨ ਔਰ ਰਾਤ ਰੱਬ ਦਾ ਸਹਾਰਾ ਹੁੰਦਾ ਹੈ, ਤੇ ਫਿਰ ਦੋ ਜਾਗੀ ਨਹੀਂ ਹੁੰਦੀ, ਫਿਰ ਦੋ ਐਂਟੀਟੀਜ਼ ਨਹੀਂ ਹੁੰਦੀਆਂ।
ਜੀ
ਔਰ ਇਹੀ ਬੇਸ ਜਿਹੜਾ ਜਦੋਂ ਅਸੀਂ ਹੁਕਮ ਦੇ ਵਿੱਚ ਰਹਿਣਾ ਕਹਿੰਦੇ ਹਾਂ, ਹੁਕਮ ਨੂੰ ਮੰਨਣਾ, ਜਿਵੇਂ ਗੁਰੂ ਨਾਨਕ ਸਾਹਿਬ ਨੇ ਫਰਮਾਇਆ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਕਿਵ ਕੂੜੇ ਟੁੱਟੇ ਪਾਲ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾ।
ਕਿ ਹੁਕਮ ਦੇ ਵਿੱਚ, ਰਜ਼ਾ ਦੇ ਵਿੱਚ ਰਹਿਣਾ। ਔਰ ਕਬੀਰ ਸਾਹਿਬ ਯਾਦ ਕਰਵਾਉਂਦੇ ਨੇ ਕਿ ਜਦੋਂ ਉਹ ਨਿਰੰਕਾਰ ਆ ਜਾਂਦਾ, ਫਿਰ ਉਹ ਹਉਮੈ ਦੀ ਬੁੱਧੀ ਵੀ ਨਹੀਂ ਰਹਿੰਦੀ, ਔਰ ਇਸ ਕਿਸਮ ਦਾ ਬੁੱਧੀ ਦਾ ਹੰਕਾਰ ਜਿਹੜਾ ਉਹ ਖਤਮ ਹੋ ਜਾਂਦਾ। ਕਹਿ ਕਬੀਰ ਬੁੱਧ ਹਰ ਲਈ ਮੇਰੀ। ਕਬੀਰ ਸਾਹਿਬ ਕਹਿੰਦੇ ਨੇ ਕਿ ਮੇਰੀ ਅਕਲ ਦਾ ਜਿਹੜਾ ਪ੍ਰਾਈਡ ਸੀ, ਜਿਹੜੀ ਹੁਮ ਸੀ, ਜਿਹੜੀ ਹੰਕਾਰ ਸੀ, ਉਹ ਰੱਬ ਨੇ ਖੋਹ ਲਿਆ, ਕੱਢ ਦਿੱਤਾ।
ਜੀ
ਬੁੱਧ ਬਦਲੀ ਸਿੱਧ ਪਾਈ। ਤੇ ਜਦੋਂ ਮੇਰੇ ਵਿਚਲਾ ਹੰਕਾਰ ਨਿਕਲ ਗਿਆ ਤੇ ਫਿਰ ਮੈਨੂੰ ਇਨਸਾਨੀ ਜ਼ਿੰਦਗੀ ਦਾ ਪਰਪਸ ਸਮਝ ਆਇਆ, ਮੈਨੂੰ ਸਮਝ ਆਇਆ ਕਿ ਜ਼ਿੰਦਗੀ ਦਾ ਅਸਲ ਮਨੋਰਥ ਕੀ ਹੈ, ਅਸਲ ਪਰਪਸ ਕੀ ਹੈ। ਔਰ ਮਨੁੱਖ ਇਨਸਾਨ ਜ਼ਿੰਦਗੀ ਦੇ ਅੰਦਰ ਰੱਬ ਦੀ ਯਾਦ ਤੋਂ ਬਿਨਾਂ ਹੋਰ ਕੋਈ ਮਨੋਰਥ ਨਾ ਬਣਾਏ।
ਜੀ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ।
ਸੋ ਇਹ ਅੱਜ ਦਾ ਵਿਚਾਰ।
ਇਸ ਨਾਲ ਆਪਣੇ ਵਿਊਅਰਸ ਕੋਲੋਂ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣਾ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।